ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਪਿੰਡ ਪਿੱਪਲੀ ਸ਼ਾਹਕੋਟ ਤੋਂ ਭਾਰਤੀ ਜਨਤਾ ਪਾਰਟੀ ਦੇ ਸੂਝਵਾਨ ਉਮੀਦਵਾਰ ਸਰਦਾਰ ਮਲਕੀਤ ਸਿੰਘ, ਚੋਣ ਨਿਸ਼ਾਨ ਕਮਲ ਦਾ ਫੁੱਲ ਤੇ ਵੋਟਾਂ ਪਾ ਕੇ ਕਾਮਯਾਬ ਕਰੋ।
ਮੈਨੂੰ ਜੀ ਬੀਜੇਪੀ ਵੱਲੋਂ ਕੈਂਡੀਡੇਟ ਖੜ੍ਹਾ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇ ਤੇ ਪੰਜਾਬ ਦਾ ਵਿਕਾਸ ਵਧੀਆ ਹੋ ਸਕਦਾ। ਤੇ ਜੋ ਸਾਨੂੰ ਸਾਡੇ ਇਲਾਕੇ ਦੇ ਵਿੱਚ ਮਿਹਨਤ ਕੀਤੀ ਆ ਰਾਣਾ ਹਰਦੀਪ ਸਿੰਘ ਜੀ ਨੇ, ਉਹਨਾਂ ਦੀ ਬਹੁਤ ਅਣਥੱਕ ਮਿਹਨਤ ਕਰਕੇ ਇੱਥੋਂ 17-18 ਕੈਂਡੀਡੇਟ ਖੜ੍ਹੇ ਹੋਏ ਆ। ਬਲਾਕ ਲੋਹੀਆਂ ਦੇ ਵਿੱਚੋਂ ਸਾਨੂੰ ਉਹਨਾਂ ਨੇ ਖੜ੍ਹਾ ਕੀਤਾ 8 ਨੰਬਰ ਜ਼ੋਨ ਦੇ ਵਿੱਚੋਂ, ਔਰ ਸਾਰੇ ਜ਼ਿਲ੍ਹੇ ਜਲੰਧਰ ਦੇ ਵਿੱਚੋਂ ਜਿਵੇਂ ਉਹ ਹਲਕਾ ਇੰਚਾਰਜ ਨੇ ਸ਼ਾਹਕੋਟ ਤੋਂ ਰਾਣਾ ਹਰਦੀਪ ਸਿੰਘ ਜੀ, ਉਹਨਾਂ ਦੀ ਮਿਹਨਤ ਬਦੌਲਤ ਹੀ ਅਸੀਂ ਉਹਨਾਂ ਦੇ ਨਾਲ ਜੁੜੇ ਹਾਂ। ਉਹਨਾਂ ਦੀ ਕਾਰਗੁਜ਼ਾਰੀ ਚੰਗੀ ਆ। ਅਸੀਂ ਚਾਹੁੰਦੇ ਹਾਂ ਕਿ 2027 ਦੇ ਵਿੱਚ ਜਿਹੜੀ ਉਹ ਅਸੀਂ ਪੌੜੀ ਦਾ ਦੂਜਾ ਡੰਡਾ ਜਿਹੜਾ ਉਹ ਚੜ੍ਹਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਡੇ ਕੋਲ ਵੋਟਾਂ ਦੀ ਜਿਹੜੀ ਬਹੁਤ ਵੱਡੀ ਗਿਣਤੀ ਆ, ਔਰ ਆਉਣ ਵਾਲੀ ਜਿਹੜੀ ਸਰਕਾਰ 2027 ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਬੀਜੇਪੀ ਦੀ ਸਰਕਾਰ ਬਣੇ।
ਅੱਜ ਡੋਰ ਟੂ ਡੋਰ ਜਾਂਦੇ ਆ ਜੀ ਪ੍ਰਚਾਰ ਕਰਨ ਵਾਸਤੇ, ਜਿੰਨੇ ਵੀ ਆਪਣੇ ਵੋਟਾਂ ਪਾਉਣ ਵਾਲੇ ਹੈਗੇ ਵੋਟਰ, ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਉਤਸ਼ਾਹ ਮਿਲ ਰਿਹਾ ਜੀ। ਅਸੀਂ ਜਦੋਂ ਡੋਰ ਟੂ ਡੋਰ ਜਾਂਦੇ ਆ ਤੇ ਸਾਨੂੰ ਚੰਗਾ ਵਧੀਆ ਹੁੰਗਾਰਾ ਮਿਲਦਾ ਪਿਆ ਕਿ ਸਾਨੂੰ ਆਪਾਂ ਬੀਜੇਪੀ ਦੀ ਸਰਕਾਰ ਲਿਆਉਣੀ ਹੈ। ਤੇ ਜੋ ਆਪਣੇ ਨਰਿੰਦਰ ਮੋਦੀ ਜੀ ਨੇ, ਉਹ ਪੰਜਾਬ ਵਾਸਤੇ ਬਹੁਤ ਵਧੀਆ ਉਮੀਦ ਹੈ ਵੀ ਸਾਨੂੰ ਤਰੱਕੀ ਹੋਊਗੀ ਪੰਜਾਬ ਦੀ ਜੀ।
ਜੇ ਪਿੰਡ ਦੀ ਗੱਲ ਕਰਦੇ ਹਾਂ, ਪਿੰਡ ਦੇ ਵਿਕਾਸ ਲਈ ਕਿਹੜੇ-ਕਿਹੜੇ ਕੰਮ ਹੋਣ ਵਾਲੇ ਬਚੇ ਹੋਏ ਨੇ?
ਪਿੰਡ ਦੇ ਜੀ ਸਾਰੇ ਤਕਰੀਬਨ ਕੰਮ ਕੋਈ ਨਹੀਂ, ਸਾਡੇ ਤਾਂ ਪਿੰਡ ਦਾ ਬਹੁਤ ਬੁਰਾ ਹਾਲ ਹੈ, ਜਿਵੇਂ ਛੱਪੜ ਦਾ, ਗਲੀਆਂ 'ਚ ਪਾਣੀ ਖੜ੍ਹਾ ਹੈ, ਸੜਕਾਂ ਟੁੱਟੀਆਂ ਪਈਆਂ ਨੇ, ਸਕੂਲਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ, ਕੋਈ ਟੀਚਰ ਨਹੀਂ ਹੈਗਾ, ਇੱਕ ਇੱਕ ਟੀਚਰ ਹੈ, ਕਾਫੀ ਦੂਰੋਂ ਆਉਂਦੇ ਨੇ ਤੇ ਮਤਲਬ ਕਾਫੀ ਜਿਹੜੇ ਵਿਕਾਸ ਦੇ ਕੰਮ ਜਿਹੜੇ ਰੁਕੇ ਹੋਏ ਨੇ।
17 ਸਾਲਾਂ ਦੇ ਗਲੀਆਂ ਨਾਲੀਆਂ ਰਹਿ ਗਈਆਂ, ਬਣਿਆ ਕੋਈ ਨਹੀਂ ਪਿੰਡ ਦਾ ਕੁਛ।
ਠੀਕ ਹੈ। ਜੇ ਬੱਚਿਆਂ ਦੀ ਗੱਲ ਕਰਦੇ ਆ, ਨੌਜਵਾਨ ਪੀੜ੍ਹੀ ਵਾਸਤੇ ਕਿਹੜੇ-ਕਿਹੜੇ ਕੰਮ ਹੋਣ ਵਾਲੇ ਬਚੇ?
ਨਹੀਂ, ਜਿੰਮ ਨਹੀਂ ਹੈਗਾ ਜੀ।
ਠੀਕ ਹੈ।
ਨਾ, ਨਹੀਂ।
ਮੈਦਾਨ?
ਨਹੀਂ, ਨਾ ਮੈਦਾਨ ਹੈਗਾ ਜੀ, ਨਾ ਕੋਈ ਗਰਾਊਂਡ ਹੈਗਾ ਜੀ, ਨਾ। ਹਾਂਜੀ।
ਠੀਕ ਹੈ।
ਪਿੰਡ ਸਾਡਾ ਪਿੱਪਲੀ ਹੈ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਮੈਨੂੰ ਕੈਂਡੀਡੇਟ ਅਨਾਉਂਸ ਕੀਤਾ ਉਹਨਾਂ ਨੇ ਤੇ ਮੈਂ ਚਾਹੁੰਦਾ ਕਿ ਸਾਰੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਜੋ ਬੀਜੇਪੀ ਦੇ ਬਟਨ ਨੂੰ ਦਬਾ ਕੇ ਤੇ ਬੀਜੇਪੀ ਦੇ ਜੋ ਕੈਂਡੀਡੇਟ ਉਹਨਾਂ ਨੂੰ ਜਿਤਾਓ ਤੇ ਅਸੀਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਆਉਣ ਵਾਲੇ ਸਮੇਂ 'ਚ ਵਿਕਾਸ ਵੀ ਕਰਵਾਵਾਂਗੇ ਜੀ। ਜੋ ਤਹਿਸੀਲ ਜਿਹੜੀ ਸ਼ਾਹਕੋਟ ਹੈ, ਬਲਾਕ ਸਾਡਾ ਲੋਹੀਆਂ ਹੈ, ਜ਼ਿਲ੍ਹੇ ਜਲੰਧਰ ਦੇ ਵਿੱਚ, ਤੇ ਜੋ ਰਾਣਾ ਹਰਦੀਪ ਸਿੰਘ ਜੀ, ਉਹਨਾਂ ਨੂੰ ਅਸੀਂ ਅਗਲੇ 2027 ਦੇ ਵਿੱਚ ਹਲਕਾ ਇੰਚਾਰਜ ਜਿਹੜਾ ਲੀਡਰ ਉਹ ਅਸੀਂ ਵੋਟਾਂ ਪਾ ਕੇ ਬਣਾਵਾਂਗੇ ਜੀ।